ਵਸਵਾਸ ਰਜੀਮ ਖੰਨਾਲਜ਼ੀ ਯੁਵਸਵਿਸੁ ਫਿਨ ਨਾਸ ਮਿਨਲ ਜਿੰਨਤੀ ਵਨ ਨਾਸ। ਆਊਜ਼ੁ ਬਿੱਲਾਹਿ ਰੱਬਿਲ ਆਲਮੀਨ। ਕੁਲ ਹੁਵੱਲਾਹੁ ਅਹਦ, ਅੱਲਾਹੁ ਸਮਦ, ਲਮ ਯਲਿਦ ਵਲਮ ਯੂਲਦ ਵਲਮ ਯਕੁਲ ਲਹੂ ਅਹਦ, ਅੱਲਾਹੁ ਸਮਦ, ਲਮ ਯਲਿਦ ਵਲਮ ਯੂਲਦ ਵਲਮ ਯਕੁਲ ਲਹੂ ਕੁਫੁਵਨ ਅਹਦ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਮਾਲਿਕ ਯੌਮਿੱਦੀਨ, ਇਯਾਕਾ ਨਅਬੁਦੁ ਵ ਇਯਾਕਾ ਨਸਤਈਨ।
ਪੀਰ ਕੈਮ ਸ਼ਾਹ ਭਲਵਾਨ ਦਾ ਜੈਕਾਰਾ, ਲਾਲਾਂ ਵਾਲੀ ਸਰਕਾਰ, ਪੀਰ ਗੌਸ ਪਾਕ ਸਰਕਾਰ ਦਾ ਜੈਕਾਰਾ, ਫਰਸ਼ ਦਾ ਲਾੜਾ ਪੀਰ ਕਰਤਾਰ ਸ਼ਾਹ ਸਰਕਾਰ ਦਾ।
ਸਾਡਾ ਨਾਮ ਗੁਲਾਮ ਅਬੀਸ਼ਾ ਕਾਦਰੀ ਹੈ ਔਰ ਜਿਹੜੇ ਸਾਡੇ ਚਾਚਾ ਜੀ ਦਰਬਾਰ ਦੇ ਮੁੱਖ ਸੇਵਾਦਾਰ ਗੱਦੀ ਨਸ਼ੀਨ ਨੇ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਬਾਰ ਦਾ ਮੇਲਾ ਸਾਧ ਸੰਗਤ ਰਲ ਕੇ ਬੜੇ ਜੋਸ਼ੋ ਖਰੋਸ਼ ਦੇ ਨਾਲ ਮਨਾ ਰਹੇ ਨੇ। ਔਰ ਪਿਛਲੇ ਪੈਂਤੀ ਸਾਲਾਂ ਤੋਂ ਸਾਡੇ ਬਾਬਾ ਜੀ ਨੇ ਮੁੱਖ ਸੇਵਾਦਾਰ ਗੱਦੀ ਨਸ਼ੀਨ ਬਾਬਾ ਕਾਕਾ ਦਾਸ ਜੀ, ਇਹਨਾਂ ਨੇ ਇਹ ਜ਼ਿੰਮੇਵਾਰੀ ਸਾਂਭੀ ਹੈ ਔਰ ਬੜੇ ਸੱਚੇ ਔਰ ਸੁੱਚੇ ਢੰਗ ਦੇ ਨਾਲ ਨਿਭਾਈ ਹੈ ਔਰ ਅਗਾਂਹ ਵੀ ਨਿਭਾਉਂਦੇ ਰਹਿਣਗੇ।
ਜੀ,
ਔਰ ਬੜਾ ਆਲੀਸ਼ਾਨ ਦਰਬਾਰ ਬਣਾਇਆ ਇਹਨਾਂ ਨੇ ਔਰ ਅਸੀਂ ਇਹਨਾਂ ਦੇ ਸੇਵਾਦਾਰ ਹਾਂ। ਦਰਬਾਰ ਦੀ ਖਿਦਮਤਦਾਰੀ ਹੁਣ ਸਾਡੇ ਕੋਲ ਹੈ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਸੀਂ ਸੰਗਤ ਦਾ ਇਕੱਠ ਦੇਖ ਰਹੇ ਹੋ ਵੀ ਬੜਾ ਅੱਛਾ ਇਕੱਠ ਹੈ ਔਰ ਇਹ ਮੇਲਾ ਸਾਧ ਸੰਗਤ ਹੀ ਰਲ ਕੇ ਮਨਾਉਂਦੀ ਹੈ।
ਜੀ।
ਔਰ ਕੱਲ੍ਹ ਮਹਿਫਲ ਦਾ ਆਗਾਜ਼ ਹੈ ਉਹ ਸਾਡੇ ਪੀਰੋ ਮੁਰਸ਼ਿਦ ਹਜ਼ਰਤ ਜਨਾਬ ਦਾਤਾ ਕਰਤਾਰ ਸ਼ਾਹ ਸਰਕਾਰ ਜੀ ਖਾਸ ਤੌਰ ਤੇ ਮਸ- ਤਸ਼ਰੀਫ ਫਰਮਾ ਰਹੇ ਨੇ ਮੁਸਤਰਾਪੁਰ ਤੋਂ, ਠੀਕ ਹੈ ਔਰ ਕੱਲ੍ਹ ਬਹੁਤ ਵੱਡੀ ਮਹਿਫਿਲ ਮਨਾਈ ਜਾਏਗੀ ਜਿਹਦੇ ਵਿੱਚ ਕਾਫੀ ਅੱਛੇ ਕਲਾਕਾਰ ਔਰ ਕਵਾਲ ਆ ਰਹੇ ਨੇ।
ਜੀ। ਜੀ।
ਔਰ ਜਨਾਬ ਸਰਕਾਰ ਜਿਸ ਵੇਲੇ ਮਹਿਫਲ ਦੇ ਵਿੱਚ ਆਉਣਗੇ, ਕਰੀਬ ਸਾਢੇ ਨੌ ਦਸ ਵਜੇ ਮਹਿਫਲ ਸ਼ੁਰੂ ਕੀਤੀ ਜਾਵੇਗੀ। ਖਤਮ ਸ਼ਰੀਫ ਪੜ੍ਹਿਆ ਜਾਏਗਾ, ਕਵਾਲ ਵੀ ਨੇ, ਨਕਾਲ ਵੀ ਨੇ ਔਰ ਹੋਰ ਵੀ ਬਹੁਤ ਸੋਹਣੀਆਂ ਪਾਰਟੀਆਂ ਨੇ। ਇਸ ਦਰਬਾਰ ਦੀ ਖਿਦਮਤਦਾਰੀ ਕਰਦੇ ਕਰਦੇ ਸਰਕਾਰ ਨੇ ਸਾਡੇ ਤੇ ਬਹੁਤ ਕਰਮਬਾਜ਼ੀ ਕੀਤੀ ਹੈ। ਔਰ ਜਿੰਨੇ ਵੀ ਜੀ ਇਸ ਚੈਨਲ ਨੂੰ ਸੁਣੂਗੇ ਜਾਂ ਵੇਖੂਗੇ, ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਅੱਜ ਕੱਲ੍ਹ ਜਿਹੜੀ ਇੱਕ ਨਵਾਂ ਢੰਗ ਜਿਹਾ ਚੱਲ ਰਿਹਾ ਨਸ਼ੇ ਦਾ, ਇਹ 'ਤੇ ਲਗਾਮ ਕੱਸੀ ਜਾਵੇ ਔਰ ਆਪਣੇ ਬੱਚਿਆਂ ਨੂੰ ਬਚਾਓ ਇਸ ਬੁਰੀਆਂ ਆਦਤਾਂ ਤੋਂ, ਠੀਕ ਹੈ।
ਜੀ।
ਔਰ ਆਪਣੇ ਪਰਿਵਾਰ ਤੇ ਬੜੇ ਅੱਛੇ ਢੰਗ ਨਾਲ ਪੇਸ਼ ਰਹੋ। ਔਰ ਜਿਸ ਤਰੀਕੇ ਨਾਲ ਮੇਲੇ ਦੇ ਵਿੱਚ ਤੁਸੀਂ ਇਕੱਠ ਵੇਖ ਰਹੇ ਹੋ, ਕੱਲ੍ਹ ਵੀ ਇਸ ਤਰੀਕੇ ਦਾ ਇਕੱਠ ਰਹੇਗਾ। ਔਰ ਸਾਧ ਸੰਗਤ ਅਗਾੜੀ ਬੇਨਤੀ ਹੈ ਕਿ ਹੁੰਮ ਹੁਮਾ ਕੇ ਇਸ ਮੇਲੇ 'ਤੇ ਪਹੁੰਚੋ ਔਰ ਦਰਬਾਰ ਤੇ ਮਹਿਫਲ ਦਾ ਆਨੰਦ ਮਾਣੋ। ਔਰ ਸਾਧ ਸੰਗਤ ਅਗਾੜੀ ਇਹੋ ਹੀ ਅਰਦਾਸ ਤੇ ਇਹੋ ਬੇਨਤੀ ਹੈ।
ਅਹ ਬਾਬਾ ਜੀ, ਕਵਾਲ ਕਿਹੜੇ ਆ ਰਹੇ ਨੇ ਕੱਲ੍ਹ?
ਇੱਕ ਤੇ ਸਾਡੇ ਜਿਹੜੇ ਪਗੜੀ ਕਵਾਲ ਨੇ, ਜਿਨ੍ਹਾਂ ਨੂੰ ਕੱਲ੍ਹ ਪੱਗ ਦਿੱਤੀ ਜਾਏਗੀ, ਉਹ ਸੰਨੀ ਸ਼ਹਿਜ਼ਾਦਾ ਜੀ ਨੇ।
ਜੀ।
ਦੂਸਰੇ ਨੰਬਰ ਤੇ ਆਵਾਜ਼ ਪੰਜਾਬ ਦੀ ਦਾ ਦੋ ਹਜ਼ਾਰ ਅੱਠ 'ਚ ਵਿਜੇਤਾ ਰਿਹਾ ਵਾ ਅਮਿਤ ਸਨਾ ਮੁੰਡਾ ਹੈ। ਫਿਰ ਉਸ ਤੋਂ ਬਾਅਦ ਇੱਕ ਕਮਲ ਰਮਦਾਸ ਹੈ, ਉਹ ਆਏਗਾ। ਹੋਰ ਬਹੁਤ ਸਾਰੀਆਂ ਪਾਰਟੀਆਂ ਆ ਰਹੀਆਂ ਨੇ ਔਰ ਉਹਨਾਂ ਪਾਰਟੀਆਂ ਨੂੰ ਹੀ ਮੌਕਾ ਦਿੱਤਾ ਜਾਏਗਾ ਜਿਨ੍ਹਾਂ ਦੇ ਨਾਮ ਲਿਖੇ ਗਏ ਨੇ। ਬਾਕੀ ਪਾਰਟੀਆਂ ਨੂੰ ਦੇਖੋ, ਜਿਸ ਤਰ੍ਹਾਂ ਸਰਕਾਰ ਦਾ ਹੁਕਮ ਹੋਏਗਾ ਉਸੇ ਤਰੀਕੇ ਨਾਲ ਚੱਲੇਗਾ।
ਸੰਗਤ ਵਾਸਤੇ ਕੀ ਵਿਸ਼ੇਸ਼ ਇੰਤਜ਼ਾਮ ਕੀਤੇ ਜਾਂਦੇ ਨੇ ਮੇਲੇ ਦੇ?
ਸੰਗਤ ਵਾਸਤੇ ਸਾਨੂੰ ਇਹੀ ਹੁੰਦਾ ਵਾ ਕਿ ਰਲ ਕੇ ਰਹਿਣ, ਜਿਸ ਤਰ੍ਹਾਂ ਕੋਈ ਲੜਾਈ ਝਗੜਾ ਨਾ ਹੋਵੇ ਔਰ ਮੇਲੇ ਦਾ ਬੇਅਦਬੀ ਨਾ ਹੋਵੇ ਕਿਸੇ ਤਰੀਕੇ ਨੂੰ ਵੀ ਲੈ ਕੇ, ਠੀਕ ਹੈ।
ਜੀ।
ਔਰ ਲੰਗਰ ਦਾ ਬਾਅਦ ਖਾਸ ਤੌਰ 'ਤੇ ਪ੍ਰਬੰਧ ਕੀਤਾ ਜਾਂਦਾ, ਹਰ ਤਰ੍ਹਾਂ ਦੇ ਪਕਵਾਨ ਬਣਦੇ ਨੇ। ਦੁਪਹਿਰੇ ਦੋ ਵਜੇ ਤੋਂ ਲੈ ਕੇ ਸਾਰੀ ਰਾਤ, ਸਾਰਾ ਦਿਨ ਲੰਗਰ ਚੱਲਦਾ ਰਹਿੰਦਾ ਹੈ।
ਕਿੰਨੇ ਦਿਨ ਪਹਿਲਾਂ ਜੋ ਮੇਲੇ ਦੀ ਤਿਆਰੀ ਸ਼ੁਰੂ ਕਰ ਦਿੱਤੀ ਜਾਂਦੀ ਹੈ?
ਇਹ ਤੇ ਮੈਮ ਘੱਟੋ ਘੱਟ ਨਹੀਂ ਤੇ ਇੱਕ ਮਹੀਨਾ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਈਦੀਆਂ ਸੀ ਔਰ ਤਿੰਨ ਦਿਨ ਲਗਾਤਾਰ ਇਹ ਮੇਲਾ ਚੱਲਦਾ ਵਾ। ਕੱਲ੍ਹ ਸਾਡੇ ਦਰਬਾਰ ਦੀ ਪੁਰਾਣੀ ਰਸਮ ਹੁੰਦੀ ਗਿਆਰਾਂ ਤਰੀਕ ਦੀ, ਉਹ ਅਸੀਂ ਅਦਾ ਕਰਦੇ ਹਾਂ। ਫਿਰ ਅੱਜ ਮਹਿੰਦੀ ਦੀ ਰਸਮ ਬਾਰਾਂ ਤਰੀਕ ਨੂੰ ਆ ਔਰ ਕੱਲ੍ਹ ਤੇਰਾਂ ਤਰੀਕ ਨੂੰ ਵੱਡਾ ਜਸ਼ਨ ਮਹਿ ਮਹਿਫਲ ਮਨਾਈ ਜਾਏਗੀ।
ਕਿੰਨਾ ਕੁ ਚਾਅ ਹੁੰਦਾ ਹੈ ਇਸ ਮੇਲੇ?
ਚਾਅ ਬਹੁਤ ਸਾਨੂੰ ਜੀ, ਸਾਨੂੰ ਤਾਂ ਵਿਆਹ ਨਾਲੋਂ ਜ਼ਿਆਦਾ ਚਾਅ ਹੁੰਦਾ ਏ ਵੀ ਵਿਆਹ ਤੇ ਅੱਜ ਕੀਤਾ ਵਾ ਤੇ ਖੌਰੇ ਪਤਾ ਨਹੀਂ ਕਦੋਂ ਆਉਣਾ ਵਾ। ਉਹ ਸਾਡੇ ਬਾਪੂ ਦਾ ਵਿਆਹ ਹਰ ਸਾਲ ਆਉਂਦਾ ਏ, ਸਾਨੂੰ ਬੜਾ ਅੱਛਾ ਲੱਗਦਾ ਏ। ਬੜੇ ਕਰਮਾਂ ਵਾਲੇ ਆ, ਇਸ ਦਰਬਾਰ ਦੇ ਨਾਲ ਜੁੜੇ ਆ। ਇਸ ਦਰਬਾਰ ਤੋਂ ਸਾਨੂੰ ਬਹੁਤ ਕੁਛ ਮਿਲਿਆ ਏ, ਸਾਨੂੰ ਬੱਚੇ ਮਿਲੇ ਨੇ, ਘਰ-ਬਾਰ ਮਿਲਿਆ ਵਾ, ਕਾਰੋਬਾਰ ਮਿਲੇ ਨੇ ਔਰ ਸਭ ਤੋਂ ਵੱਡੀ ਗੱਲ ਮੈਨੂੰ ਸੇਵਾਦਾਰ ਬੜੇ ਅੱਛੇ ਮਿਲੇ ਨੇ, ਜਿਹੜੇ ਸੇਵਾਦਾਰ ਮੇਰਾ ਬਹੁਤ ਮਾਣ ਕਰਦੇ ਨੇ, ਮੈਨੂੰ ਬਹੁਤ ਪਿਆਰ ਕਰਦੇ ਨੇ ਔਰ ਮੇਰੇ ਕਹੇ 'ਤੇ ਚੱਲਦੇ ਨੇ ਔਰ ਸੰਗਤ ਦਾ ਇਕੱਠ ਨੂੰ ਬੜੇ ਅਦਬ ਦੇ ਨਾਲ ਸਾਂਭਦੇ ਨੇ।
ਅੱਛਾ, ਅ, ਜਿਹੜੀ ਸੰਗਤਾਂ ਇਸ ਵਕਤ ਵੀਡੀਓ ਦੇਖ ਰਹੀ ਉਹਨਾਂ ਨੂੰ ਕੋਈ ਮੈਸੇਜ, ਕੋਈ ਸੁਨੇਹਾ ਤੁਹਾਡੇ ਵੱਲੋਂ, ਤੁਹਾਡੀ ਸਮੂਹ ਟੀਮ ਵੱਲੋਂ?
ਮੇਰੀ ਟੀਮ ਵੱਲੋਂ, ਮੇਰੇ ਦਰਬਾਰ ਦੇ ਸਾਰੇ ਪਰਿਵਾਰ ਦੇ ਜੋੜਿਆਂ ਵੱਲੋਂ ਇਹ ਬੇਨਤੀ ਕੀਤੀ ਜਾਏਗੀ ਕਿ ਆਪਣੇ ਆਪਣੇ ਗੁਰੂ ਪੀਰਾਂ ਦੀ ਸੇਵਾ ਕਰੋ। ਤੁਸੀਂ ਜਿਸ ਧਰਮ ਨੂੰ ਵੀ ਬਿਲੋਂਗ ਕਰਦੇ ਜੋ, ਚਾਹੇ ਸਿੱਖ ਧਰਮ 'ਚੋਂ ਜੋ, ਚਾਹੇ ਹਿੰਦੂ ਧਰਮ 'ਚੋਂ, ਚਾਹੇ ਕ੍ਰਿਸਚਨ ਪਰਿਵਾਰ 'ਚੋਂ ਜੋ, ਆਪਣੇ ਧਰਮ ਦਾ ਆਦਰ ਕਰੋ, ਆਪਣੇ ਧਰਮ ਦੀ ਸੇਵਾ ਕਰੋ, ਆਪਣੇ ਗੁਰੂ ਦੀ, ਆਪਣੇ ਪੀਰ ਦੀ ਸੇਵਾ ਕਰੋ ਔਰ ਉਸ ਤੋਂ ਪਹਿਲਾਂ ਆਪਣੇ ਮਾਂ ਪਿਓ ਦੀ ਸੇਵਾ ਕਰੋ, ਜਿਹੜੀ ਜ਼ਿਆਦਾ ਜ਼ਰੂਰੀ ਹੈ। ਮਾਂ ਪਿਓ ਨੇ ਜਨਮ ਦਿੱਤਾ ਹੈ, ਗੁਰੂ ਮੁਰਸ਼ਿਦ ਨੇ ਕਰਮ ਦਿੱਤੇ, ਆਪਣੇ ਮਾਂ ਪਿਓ ਦੀ ਸੇਵਾ ਕਰੋ। ਮੈਸੇਜ ਇਹੋ ਹੀ ਆ, ਨਸ਼ਿਆਂ ਤੋਂ ਬਚੋ। ਜੈਕਾਰਾ ਬਾਪੂ ਸੋਹਣੇ ਸ਼ਾਹ ਸਰਕਾਰ ਦਾ,
ਸਾਚੇ ਦਰਬਾਰ ਕੀ ਜੈ।
ਜੈਕਾਰਾ ਪੀਰ ਕਰਤਾਰ ਸ਼ਾਹ ਸਰਕਾਰ ਦਾ,
ਸਾਚੇ ਦਰਬਾਰ ਕੀ ਜੈ।
ਜੈਕਾਰਾ ਪੀਰ ਕੈਮ ਸ਼ਾਹ ਪਹਿਲਵਾਨ ਦਾ।
ਸਾਚੇ ਦਰਬਾਰ ਕੀ ਜੈ।
ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਲੰਗਰ ਛਕ ਕੇ ਜਾਇਓ।